ਨੇਲ ਗਨ ਹੈ ਜੀ। ਬਾਕੀ ਬਾਈ ਤੋਂ ਪੁੱਛਦੇ ਹਾਂ ਆਪਾਂ ਕੀ ਸਿਸਟਮ ਆ, ਕਾਹਦੇ ਵਾਸਤੇ ਵਰਤੀ ਜਾਂਦੀ।
ਜੀ ਬ੍ਰਦਰ।
ਅੱਛਾ ਜੀ।
ਇਹਦੇ ਮਤਲਬ ਕੀ ਹੈ, ਇਹ ਗੰਨ ਹੈਗੀ।
ਅੱਛਾ ਜੀ।
ਆਪਾਂ ਲੋਹੇ ਵਿੱਚ ਜਾਂ ਕੰਧ 'ਚ ਬਿਨਾਂ ਸੱਲ ਕਰੇ ਚੀਜ਼ ਟਪਾ ਸਕਦੇ ਹਾਂ।
ਹਾਂਜੀ, ਠੀਕ ਹੈ ਜੀ।
ਇਹ ਜਿਹੜੀ ਪਿੰਨ ਹੈ, ਇਹਦੇ ਵਿਰੋਧ ਲੱਗਿਆ ਹੁੰਦਾ ਹੈ ਇੱਥੇ।
ਅੱਛਾ ਜੀ। ਅੱਛਾ ਜੀ।
ਇਹਨੂੰ ਮਤਲਬ ਇਦਾਂ ਪਾ ਕੇ ਆਪਾਂ ਜਦੋਂ ਵੀ ਕਿਸੇ ਵੀ ਚੀਜ਼ ਦੇ ਗਾਡਰ ਦੇ ਸਾਈਡ ਵਾਲੀ ਪੰਨੀ 'ਚ ਜਾਂ ਚਾਦਰ 'ਚ ਜਾਂ ਕੰਧ 'ਚ, ਕਿਤੇ ਵੀ ਸਖਤ ਚੀਜ਼ ਦੇ ਵਿੱਚ ਆਪਾਂ ਆਸਾਨੀ ਨਾਲ ਟੱਪ ਜਾਂਦੀ ਹੈ।
ਹੂੰ ਟਪਾਉਣਾ, ਟਪਾ ਕੇ ਦਿਖਾਉਂਗੇ ਬਾਈ ਇੱਕ ਅੱਧੀ?
ਕਿਸੇ ਚੀਜ਼ ਦੀ ਸੱਲ ਦੀ ਲੋੜ ਨਹੀਂ। ਹਾਂ, ਟਪਾ ਕੇ ਦਿਖਾ ਦਿੰਦੇ ਆਪਾਂ।
ਇੱਕ ਮਿੰਟ, ਆਪਾਂ ਆਓ ਐਕਸਪੈਰੀਮੈਂਟ ਨਾਲ ਦੀ ਨਾਲ ਹੀ ਕਰਦੇ ਹਾਂ ਆਪਾਂ, ਪਤਾ ਲੱਗ ਜੂ ਆਪਾਂ ਨੂੰ ਬਾਈ। ਆਪਾਂ ਨਾ ਪਹਿਲੀ ਵਾਰ ਦੇਖੀ ਹੈਗੀ।
ਹਾਂ,
ਸੋ ਆਹ ਦੇਖੋ ਜੀ, ਆਪਾਂ ਘਰ ਦੇ ਵਿੱਚ ਕੋਈ ਵੀ ਚੀਜ਼।
ਇਹਨੂੰ ਇਦਾਂ ਲਾ ਲਓ ਇਦਾਂ।
ਅੱਛਾ ਜੀ, ਤੇ ਆਹ ਬਣ ਗਈ ਗੱਲਬਾਤ ਬਾਈ ਜੀ, ਹਨਾ?
ਹੂੰ
ਮੇਖਾ ਠੋਕਣ ਦੀ, ਹਥੌੜੇ ਥੂੜੇ ਮਾਰਨ ਦੀ ਜ਼ਰੂਰਤ ਨਹੀਂ, ਨਾਲੇ ਪੱਟੀ ਨਹੀਂ ਆਂਦੀ ਬਾਈ, ਨਾਲ ਹੀ ਚਿਪ ਗਈ, ਤੇ ਨਾਲੇ ਆਹ ਚੀਜ਼ ਬੜੀ ਘੈਂਟ ਆ, ਹਨਾ?
ਇਹ ਪੱਟੀ ਦੀ ਨਹੀਂ ਹੈਗੀ, ਕਿੱਥੋਂ ਮਰਜ਼ੀ ਲਾ ਲਓ, ਲੋਹੇ ਵਿੱਚ ਦੀ। ਹੂੰ ਇੱਕ ਸੌ ਅੱਸੀ ਰੁਪਏ।
ਸੋ ਇਹਦਾ ਪ੍ਰਾਈਸ ਕੀ ਹੈ ਬਾਈ? ਸੋ ਕਮਾਲ ਹੀ ਕਰਤੀ ਇਹ ਤੇ। ਦੇਖੋ ਜੀ ਕਿੰਨੀ ਘੈਂਟ ਲੱਗੀ ਹੈ ਬਾਈ। ਕੋਈ ਪ੍ਰੋਡਕਟ ਤੁਸੀਂ ਕੰਧ ਦੇ ਵਿੱਚ ਲਾਉਣਾ ਤਾਂ।
ਜਿਵੇਂ ਕਿ ਕਿਸੇ ਬ੍ਰਦਰ ਨੇ ਡਾਊਨ ਸੀਲਿੰਗ ਵਗੈਰਾ ਕਰਦੇ ਨੇ ਜਿਹੜੇ ਕਿ ਬਾਈ ਮਿਸਤਰੀ, ਜਾਂ ਘਰੇ ਆਪਾਂ ਰੱਖਣਾ ਹੈ, ਉਹਦੇ ਲਈ ਸਾਰਿਆਂ ਤੋਂ ਬੈਸਟ ਚੀਜ਼ ਹੈ ਇਹ।
ਹਾਂਜੀ ਹਾਂਜੀ, ਠੀਕ ਹੈ ਜੀ, ਘੈਂਟ ਚੀਜ਼ ਹੈ ਬਾਈ।
ਇਹ ਸਾਰੀ ਮੇਖ ਦੇਖੋ, ਮਤਲਬ ਪੂਰੀ ਲੋਹੇ ਦੇ ਵਿੱਚ ਦੀ ਆਸਾਨੀ ਨਾਲ ਟੱਪ ਜਾਂਦੀ ਹੈ।
ਸੋ ਠੀਕ ਹੈ, ਘੈਂਟ ਚੀਜ਼ ਹੈ ਬਾਈ। ਆਹ ਟੂਲ, ਆਹ ਕਿੱਟ ਸਾਰੀ ਨਾਲ ਮਿਲਦੀ ਹੈ ਇਹਦੀ। ਇਹ ਕਿਵੇਂ?
ਕਿੱਟ ਨਾਲ ਆਉਂਦੀ ਹੈ,
ਅੱਛਾ ਜੀ, ਆਹ ਸਪਰਿੰਗ ਵਗੈਰਾ ਸਾਰਾ ਨਾਲ ਹੈ ਸਿਸਟਮ।
ਸਪਰਿੰਗ ਵਗੈਰਾ ਨਾਲ ਆਉਂਦੇ ਨੇ ਇਹਦੇ।
ਠੀਕ ਹੈ ਜੀ, ਆਹ ਸਫਾਈ ਕਰਨ ਵਾਸਤੇ ਇਹਦੀ ਹੈ ਬਾਈ।
ਇਹ ਸਫਾਈ ਕਰਨ ਵਾਸਤੇ ਆ ਗਿਆ, ਐਕਸਟਰਾ ਚੀਜ਼ ਆ ਗਈ, ਪਿੰਨ ਆ ਗਈ, ਐਕਸਟਰਾ ਪਿੰਨ ਵੀ ਮਿਲ ਜਾਂਦੀਆਂ ਨੇ ਜਿਵੇਂ ਕਿ ਇਦਾਂ।
ਠੀਕ ਹੈ ਜੀ। ਸੋ ਨੰਬਰ ਬਾਈ ਦਾ ਸਕਰੀਨ ਤੇ, ਆਨਲਾਈਨ ਬੈਠੇ ਘਰੇ ਮੰਗਵਾ ਸਕਦੇ ਹੋ ਆਹ ਪਿੰਨਾਂ ਨਾਲ ਜੀ ਇਹਦੇ।
ਹਾਂ ਹੂੰ।
ਸੋ ਘੈਂਟ ਚੀਜ਼ ਹੈਗੀ ਇਹ।